ਸਾਰੇ ਜਾਣਦੇ ਹਨ ਕਿ ਸੁਹਾਜਣਾ ਜਾਂ moringa ਇੱਕ ਬਹੁਤ ਗੁਣਕਾਰੀ ਰੁੱਖ ਹੈ, ਪਰ ਇਸ ਦੀ ਇੱਕ ਹੋਰ ਖਾਸੀਅਤ ਵੀ ਹੈ ਕਿ ਇਸ ਦੇ ਬੀਜ ਤੋਂ ਅਸੀਂ ਸਿੱਧੇ ਰੁੱਖ ਤਿਆਰ ਕਰ ਸਕਦੇ ਹਾਂ। ਇਸ ਦੀ ਪੌਂਦ ਲਿਫਾਫਿਆਂ ਵਿੱਚ ਤਿਆਰ ਕਰਨ ਦੀ ਜ਼ਰੂਰਤ ਨਹੀਂ ਹੈ। ਜਿੱਥੇ ਤੁਸੀਂ ਇਸ ਦੇ ਰੁੱਖ ਲਗਾਉਣਾ ਚਾਹੁੰਦੇ ਹੋ, ਉੱਥੇ ਇਸ ਦਾ ਸਿੱਧਾ ਬੀਜ ਲਗਾਓ। ਉਸ ਤੋਂ ਬੜੀ ਆਸਾਨੀ ਨਾਲ ਪੌਦੇ ਤਿਆਰ ਹੋਣਗੇ ਅਤੇ ਉਹ ਮਰਨਗੇ ਵੀ ਨਹੀਂ, ਕਿਉਂਕਿ ਇਸ ਦੀ ਜੜ੍ਹ ਵਿੱਚ ਇੱਕ ਮੂਸਲੀ ਤਿਆਰ ਹੁੰਦੀ ਹੈ ਜੋ ਪੌਦੇ ਨੂੰ ਪੋਸ਼ਣ ਦਿੰਦੀ ਰਹਿੰਦੀ ਹੈ ਅਤੇ ਇਸ ਦਾ ਪੌਦਾ ਇੱਕ ਵਾਰੀ ਉੱਗਣ ਤੋਂ ਬਾਅਦ ਛੇਤੀ ਨਹੀਂ ਮਰਦਾ। ਇਹ ਤਜਰਬਾ ਮੈਂ ਪਿਛਲੇ ਦੋ ਤਿੰਨ ਸਾਲ ਤੋਂ ਕਰ ਰਿਹਾ ਹਾਂ। ਡੇਰਾ ਸਾਹਿਬ ਵਿੱਚ ਮੈਂ ਇਹ ਰੁੱਖ ਪਿਛਲੇ ਦੋ ਸਾਲ ਪਹਿਲਾਂ ਲਗਾਏ ਸੀ, ਜੋ ਹੁਣ ਕਾਫੀ ਵੱਡੇ ਹੋ ਗਏ ਹਨ ਅਤੇ ਇੱਕ ਦੋ ਥਾਵਾਂ 'ਤੇ ਹੋਰ ਵੀ ਲਗਾਏ ਸੀ। ਅਤੇ ਇਸ ਸਾਲ ਸੁਹਾਜਣਾ ਦਾ ਬੀਜ ਮੈਂ ਪੰਚਾਇਤੀ ਜ਼ਮੀਨ ਦੀਆਂ ਸਾਰੀਆਂ ਖਾਲਾਂ ਦੀਆਂ ਵੱਟਾਂ ਉੱਤੇ ਅਤੇ ਖੇਤਾਂ ਨੂੰ ਜਾਣ ਵਾਲੇ ਰਸਤੇ ਦੇ ਨਾਲ ਨਾਲ ਸਿੱਧਾ ਲਗਾਇਆ ਹੈ ਅਤੇ ਇਹ ਵੀ ਤੁਹਾਨੂੰ ਅਗਲੇ ਸਾਲ ਦਿਖਾਵਾਂਗੇ ਕਿ ਇਹ ਪੌਦੇ ਕਿੰਨੇ ਕਾਮਯਾਬ ਹੁੰਦੇ ਹਨ ਅਤੇ ਲਗਭਗ ਇਹ ਤਰੀਕਾ ਕਾਮਯਾਬ ਹੈ। ਸਾਰੇ ਇਸ ਤਰੀਕੇ ਦੀ ਵਰਤੋਂ ਕਰੋ। ਧੰਨਵਾਦ ਜੀ।